ਕੋ ਸਭ ਤੋਂ ਪਹਿਲੀ ਤਾਂ ਗੱਲ ਇਹ ਆ ਕਿ ਸਰਕਾਰ ਨੇ ਜਿਹੜੀ ਸਾਨੂੰ ਅਗਲੀ ਮੀਟਿੰਗ ਦਿੱਤੀ ਹੈ ਉਹ 4 ਮਈ ਦੀ ਸਾਡੀ ਮੀਟਿੰਗ ਦੀ ਡੇਟ ਹੈ ਇਹ ਤਾਂ ਹਜੇ ਮੁੱਕਤੇ ਨੇੜੇ ਜਾ ਕੇ ਜਦੋਂ ਲੈਟਰ ਆਏਗਾ ਸਾਨੂੰ ਉਹਦੇ ਵਿੱਚ ਹੋਏਗਾ ਵੀ ਕਿਸੇ ਜਿਹਾ ਲੈਟਰ ਆਉਂਦਾ ਕਿਵੇਂ ਦੀ ਗੱਲ ਆਉਂਦੀ ਹੈ ਲੇਕਿਨ ਅਗਰ ਸਰਕਾਰ ਇਮਾਨਦਾਰੀ ਨਾਲ ਕਿਸਾਨਾਂ ਨਾਲ ਗੱਲਬਾਤ ਕਰਨ ਦੀ ਨੀਅਤ ਦੇ ਨਾਲ ਸਾਨੂੰ ਸੱਦਾ ਦਿੰਦੀ ਹੈ ਤਾਂ ਅਸੀਂ ਮਤਲਬ 200% ਇਸ ਗੱਲ ਲਈ ਮੀਟਿੰਗ 'ਚ ਜਾਵਾਂਗੇ ਕਿਉਂ ਕਿ ਕਈ ਵਾਰੀ ਅ ਅਸੀਂ ਹੋ ਸਕਦਾ ਹੈ ਮਤਲਬ ਕਿਸੇ ਆਦਮੀ ਦੇ ਮਨ ਦੇ ਵਿੱਚ ਸਾਡੇ 'ਚ ਕਿਸੇ ਫੋਰਮ ਦੇ ਲੀਡਰ ਦੇ ਮਨ 'ਚ ਹੀ ਆਵੇ ਵੀ ਆਹ ਏਡਾ ਵੱਡਾ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ ਹੈ ਤੇ ਹੁਣ ਅਸੀਂ ਮੀਟਿੰਗ ਦੇ ਵਿੱਚ ਕੀ ਲੈਣ ਜਾਣਾ ਤਾਂ ਮੈਨੂੰ ਲੱਗਦਾ ਇਹ ਸਰਕਾਰ ਨੂੰ ਅਸੀਂ ਮਤਲਬ ਇੱਕ ਮੌਕਾ ਦੇਵਾਂਗੇ ਇੱਕ ਹੌਣ ਦਾ ਕਹਿਣ ਦਾ ਕਿ ਦੇਖੋ ਜੀ ਅਸੀਂ ਤਾਂ ਮੀਟਿੰਗਾਂ ਕਰਕੇ ਇਹਨਾਂ ਦੇ ਮਸਲੇ ਦਾ ਹੱਲ ਕਰਨਾ ਚਾਹੁੰਨੇ ਕਿ ਕਿਸਾਨ ਮੀਟਿੰਗ ਵਿੱਚ ਨਹੀਂ ਆਉਂਦੇ ਸੋ ਇਸ ਕਰਕੇ ਮੀਟਿੰਗ ਦੇ ਵਿੱਚ ਅਸੀਂ ਜਾਵਾਂਗੇ ਪੂਰੇ ਸਟਰੋਂਗਲੀ ਜਾਵਾਂਗੇ ਰਹੀ ਗੱਲ ਐਮਐਸਪੀ ਗਾਰੰਟੀ ਕਾਨੂੰਨ ਆ ਜਿਹੜਾ ਸਾਡੀ ਮੇਨ ਮੰਗ ਹੈ ਕਿਸਾਨਾਂ ਦੀ ਕਰਜ਼ ਮੁਕਤੀ ਤੇ ਡਾਕਟਰ ਸੁਆਮੀ ਨਾਥਨ ਦੀ ਰਿਪੋਰਟ ਸਾਡੀ ਮੇਨ ਮੰਗ ਹੈ ਇਹਦੇ ਉੱਤੇ ਸਾਡਾ ਪੂਰਾ ਜੋਰ ਲੱਗਿਆ ਹੋਇਆ ਹੈ ਹਰ ਵਾਰ ਮੀਟਿੰਗ ਦੇ ਵਿੱਚ ਅਸੀਂ ਸਰਕਾਰ ਨੂੰ ਲਾਜਵਾਬ ਕੀਤਾ ਹੈ ਇਸ ਮੁੱਦੇ ਤੇ ਔਰ ਸਰਕਾਰ ਕੋਲੇ ਜਵਾਬ ਨਹੀਂ ਹੈ ਅਸੀਂ ਤੱਥਾਂ ਸਹਿਤ ਮਤਲਬ ਸਰਕਾਰ ਨੂੰ ਘੇਰਿਆ ਔਰ ਹੁਣ ਵੀ ਅਸੀਂ ਸਰਕਾਰ ਦੇ ਨਾਲ ਇਸ ਤਿਆਰੀ ਚ ਕਿਉਂਕਿ ਸਰਕਾਰ ਨੇ ਜਦੋਂ ਸ਼ਿਵਰਾਜ ਚੋਹਾਨ ਨੇ ਪਿਛਲੀ ਮੀਟਿੰਗ ਵਿੱਚ ਸਾਨੂੰ ਇਹ ਕਿਹਾ ਹੈ ਕਿ ਜੀ ਆ ਸਾਨੂੰ 7-8 ਮੁੱਦੇ ਨੇ ਜੇ ਅਸੀਂ ਐਮਐਸਪੀ ਗਰੰਟੀ ਕਾਨੂੰਨ ਬਣਾਉਣੇ ਤੇ ਆ ਮੁਸ਼ਕਲਾ ਆ ਸਕਦੀਆਂ ਨੇ ਸਾਨੂੰ ਇਹਦਾ ਕੀ ਹੱਲ ਕੀਤਾ ਜਾ ਸਕਦਾ ਔਰ ਅਸੀਂ ਉਹਦੇ ਹੱਲ ਬਾਰੇ ਆਪਸ ਵਿੱਚ ਬੈਠ ਕੇ ਮੀਟਿੰਗ ਕਰਕੇ ਉਹਦਾ ਹੱਲ ਲੱਭ ਕੇ ਤੇ ਉਹਦੇ ਤੇ ਅਸੀਂ ਉਹ ਸਾਰਾ ਤੱਥਾਂ ਸਹਿਤ ਗੱਲ ਫੇਰ ਰੱਖਾਂਗੇ ਇਹ ਦੇਖਦੇ ਆਂ ਅਗਲੀ ਮੀਟਿੰਗ ਦੇ ਵਿੱਚ ਇਹ ਜਿਹੜੀ ਹੁਣ ਆ ਰਹੀ ਐ ਉਹਦੇ ਸਰਕਾਰ ਫਿਰ ਕੀ ਜਵਾਬ ਦਿੰਦੀ ਐ ਪਰ ਉਹਦੇ ਮੁਤਾਬਕ ਫਿਰ ਅਗਲਾ ਕੋਈ ਮਤਲਬ ਨੀਤੀ ਤਿਆਰ ਕਰਾਂ। ਹਾਂ ਦੇਖੋ ਕਿਸਾਨ ਮਹਾਪੰਚਾਇਤਾਂ ਮੈਂ ਤੁਹਾਨੂੰ ਕਲੀਅਰ ਕਰ ਦਿਆਂ ਕਿ ਓਵਰਆਲ ਇੰਡੀਆ ਅਸੀਂ ਕਿਸਾਨ ਮਹਾਪੰਚਾਇਤਾਂ ਕਰਾਂਗੇ। ਤਾਮਲਨਾਡੂ ਤੋਂ ਸਾਨੂੰ ਸਪੈਸ਼ਲ ਆਇਆ ਕਨੂਜੀ ਵਰਗੇ ਜਿਹੜੇ ਮਤਲਬ ਇੱਕ ਸਥਾਪਿਤ ਲੀਡਰ ਨੇ ਉਹਨਾਂ ਨੇ ਵੀ ਰਿਕਵੈਸਟ ਕੀਤੀ ਐ ਕਿ ਤੁਸੀਂ ਸਾਨੂੰ ਟਾਈਮ ਦਿਓ ਉਹ ਰੇਸ਼ਿਤਰਾ ਕਰਨਾਟਕਾ ਆ ਗਿਆ ਆਂਧਰਾ ਪ੍ਰਦੇਸ਼ ਹੈ ਮਹਾਰਾਸ਼ਟਰ ਹੈ ਓਡੀਸਾ ਹੈ ਇਹ ਇਹਨਾਂ ਸਾਰੀਆਂ ਸਟੇਟਾਂ ਦੇ ਵਿੱਚ ਮੱਧ ਪ੍ਰਦੇਸ਼ ਤੱਕ ਇਧਰੋਂ ਹਰਿਆਣਾ ਰਾਜਸਥਾਨ ਇਹਨਾਂ ਸਾਰੀਆਂ ਸਟੇਟਾਂ ਦੇ ਵਿੱਚ ਅਸੀਂ ਜਾਣਾ ਹੈ ਡੇਟਾ ਇਹਨਾਂ ਦੇ ਸਮਝ ਲਓ ਸਾਡੀਆਂ ਫਿਕਸ ਹੋਈਆਂ ਵਰਗੀਆਂ ਨੇ ਔਰ ਉੱਥੇ ਜਾ ਕੇ ਅਸੀਂ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਇਸ ਮੂਵਮੈਂਟ ਦੇ ਨਾਲ ਜੋੜਾਂਗੇ ਔਰ ਜੋੜ ਕੇ ਮਦਨ ਅੰਦੋਲਨ ਨੂੰ ਮਜ਼ਬੂਤ ਕਰਾਂਗੇ ਦੇਖੋ ਜਦੋਂ ਪਬਲਿਕ ਦੀਆਂ ਮੰਗਾਂ ਮੰਨ ਜਾਂ ਨਾ ਮੰਗਾਂ ਸਾਡੀਆਂ ਨਹੀਂ ਹੁੰਦੀਆਂ ਮੰਗਾਂ ਪਬਲਿਕ ਦੀਆਂ ਹੁੰਦੀਆਂ ਨੇ ਤੇ ਜਦੋਂ ਪਬਲਿਕ ਇਹਨਾਂ ਮੰਗਾਂ ਨੂੰ ਮੰਨ ਲਵੇ ਵੀ ਇਹ ਸਾਡੀਆਂ ਨੇ ਤੇ ਪਬਲਿਕ ਅੰਦੋਲਨ ਦੇ ਵਿੱਚ ਉੱਤਰ ਪਵੇ ਫਿਰ ਸਰਕਾਰ ਦੀ ਕੋਈ ਤਾਕਤ ਨਹੀਂ ਕਿ ਸਰਕਾਰ ਉਹਨਾਂ ਮੰਗਾਂ ਤੋਂ ਅਨਾਕਾਰਨੀ ਕਰ ਜੇ ਫਿਰ ਸਰਕਾਰ ਨੂੰ ਮੰਨਣੀਆਂ ਹੀ ਪੈਂਦੀਆਂ ਨੇ ਜਿਵੇਂ ਹੁਣ ਵੀ ਕੋਈ ਸਰਕਾਰ ਨੇ ਸਾਨੂੰ ਇਹ ਕਿਹਾ ਕਿ 7-8 ਫਸਲਾਂ ਦੇ ਉੱਤੇ ਉਹਨਾਂ ਨੇ ਕਣਕ ਝੋਨੇ ਦੇ ਨਾਲ ਪੈਰਲਰ ਹੋਰ 7-8 ਫਸਲਾਂ ਦੇ ਉੱਤੇ ਐਮਐਸਪੀ ਦੇ ਉੱਤੇ ਖਰੀਦਣ ਦਾ ਵਾਅਦਾ ਕਰਿਆ ਉਹਨਾਂ ਨੇ ਲੇਕਿਨ ਅਸੀਂ ਜੋ ਕਹਿ ਰਹੇ ਹਾਂ ਕਿ ਅਸੀਂ ਤਾਂ ਮਤਲਬ ਸਾਰੀਆਂ ਦੀਆਂ ਸਾਰੀਆਂ 23 ਫਸਲਾਂ ਦੇ ਉੱਤੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮੰਗਦੇ ਹਾਂ ਅਸੀਂ 7-8 ਫਸਲਾਂ ਦੀ ਗੱਲ ਨਹੀਂ ਕਰਦੇ ਸੋ ਇਸ ਕਰਕੇ ਇਹ ਇਹ ਇਹਦੀ ਲੋਕਾਂ ਨੂੰ ਜਿਵੇਂ ਜਿਵੇਂ ਸਮਝ ਆਉਣੀ ਹੈ ਅੰਦੋਲਨ ਨੇ ਹੋਰ ਤਕੜਾ ਹੋਣਾ ਹੈ ਔਰ ਸਰਕਾਰ ਨੂੰ ਇਹਨਾਂ ਮੰਗਾਂ ਨੂੰ ਮੰਨਣ ਲਈ ਅਸੀਂ ਮਜਬੂਰ ਕਰਾਂਗੇ ਇਹ ਇਹ ਦੇਖੋ ਇਹ ਗੱਲ ਐਸੀ ਵੀ ਕਿ ਲਗਾਤਾਰ ਸਾਡਾ ਜਿਹੜੀ ਸਾਡੀਆਂ ਸੰਗਤਾਂ ਨੇ ਜਿਨ੍ਹਾਂ ਨੇ ਲਗਾਤਾਰ ਮੋਰਚੇ ਨੂੰ ਸਾਂਭਿਆ ਔਰ ਹੱਕ ਡਾਗੇ ਮੋਰਚਾ ਸਾਂਭਿਆ ਉਸ ਟਾਈਮ ਤੇ ਸਾਂਭਿਆ ਜਦੋਂ ਰੋਜ਼ ਇਹ ਹੁੰਦਾ ਸੀਗਾ ਵੀ ਅੱਜ ਸਰਕਾਰ ਦਾ ਹਮਲਾ ਹੋ ਸਕਦਾ ਹੈ ਅੱਜ ਇਧਰੋਂ ਫੋਰਸ ਦਾ ਹਮਲਾ ਹੋ ਸਕਦਾ ਹੈ ਪਰ ਉਹਨਾਂ ਨੇ ਉਹਨੂੰ ਸਾਂਭਿਆ ਔਰ ਹੁਣ ਉਹ ਪਿਛਲੀਆਂ ਤਿੰਨ ਜਿਹੜੀਆਂ ਅਸੀਂ ਕਿਸਾਨ ਮਹਾਪੰਚਾਇਤਾਂ ਕੀਤੀਆਂ ਸੀ ਜਿਵੇਂ ਸਾਡੇ ਆਪਣੇ ਪਿੰਡ ਤੋਂ ਵੀ ਕੀਤੀ ਫਿਰ ਫਰੋਜ਼ਪੁਰ ਤੋਂ ਕੀਤੀ ਫਿਰ ਪਟਿਆਲੇ ਤੋਂ ਕੀਤੀ ਉਥੋਂ ਬਾਰ-ਬਾਰ ਮਤਲਬ ਜ਼ੋਰ ਨਾਲ ਮੰਗ ਉੱਠ ਰਹੀ ਸੀ ਵੀ ਤੁਸੀਂ ਮਤਲਬ ਮਰਮਤ ਬੰਦ ਛੱਡੋ ਜੋ ਜਿੱਦੇ ਅਸੀਂ ਉੱਥੇ ਗਏ ਆ ਫਤੇਗੜ ਸਾਹਿਬ ਉਸ ਦਿਨ ਤਾਂ ਇੱਥੋਂ ਤਿੱਕਰ ਫੈਸਲਾ ਕਰ ਲਿਆ ਸੀਗਾ ਸੰਗਤ ਨੇ ਕਿ ਅਸੀਂ ਅੱਜ ਤੋਂ ਸਾਰੇ ਰੋਟੀ ਤਾਂ ਛੱਡੋ ਅਸੀਂ ਪਾਣੀ ਵੀ ਨਹੀਂ ਪੀਵਾਂਗੇ ਅਗਰ ਤੁਸੀਂ ਮਤਲਬ ਮਰਨ ਮਰਤ ਨਹੀਂ ਛੱਡੋਗੇ ਤਾਂ ਸੋ ਇਸ ਕਰਕੇ ਸੰਗਤ ਦਾ ਪ੍ਰੈਸ਼ਰ ਵੱਡਾ ਹੁੰਦਾ ਹੈ ਸਰਕਾਰ ਦੀ ਕੀ ਆਪਾਂ ਮਤਲਬ ਵਿਸ਼ਵਾਸ ਕਰ ਸਕਦੇ ਆ ਜਿਹੜੀ ਸਰਕਾਰ ਮੀਟਿੰਗ ਦੇ ਕੇ ਤੇ ਸਾਡੇ ਮੋਰਚੇ ਤੇ ਹਮਲਾ ਕਰ ਸਕਦੀ ਹੈ ਜਾਂ ਕਰਵਾ ਸਕਦੀ ਹੈ ਉਹਦੇ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਨਾ ਉਹਨਾਂ ਵਿਸ਼ਵਾਸਾਂ ਦੇ ਉੱਤੇ ਕੋਈ ਮਰਨ ਮਰਤ ਛੱਡੇ ਜਾਂਦੇ ਆ ਇਹ ਤਾਂ ਦੀ ਸੰਗਤ ਵੱਡੀ ਆ ਸਾਡੇ ਲਈ ਸੰਗਤ ਰੱਬ ਦਾ ਰੂਪ ਹੈ ਪਰ ਸੰਗਤ ਦਾ ਹੁਕਮ ਮੰਨ ਕੇ ਸੀ ਇਹ ਫੈਸਲਾ ਲਿਆ